ਹਾਂਜੀ, ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਇਹ ਬੱਚਾ ਰੈਸਕਿਊ ਕੀਤਾ ਜੀ, ਇਹਨੂੰ ਪਾਰਵੋ ਵਾਇਰਸ ਹੋਇਆ ਹੋਇਆ, ਕਿਸਾਨ ਇਨਕਲੇਵ ਤੋਂ ਰੈਸਕਿਊ ਕੀਤਾ। ਹੁਣ ਇਹਨੂੰ ਸ਼ੈਲਟਰ 'ਚ ਵਾੜਿਆ ਹੋਇਆ ਕਿ ਠੰਡ ਨਾ ਲੱਗ ਜਾਵੇ। ਉਹ ਦੇਖੋ, ਅੰਦਰ ਵੜਿਆ ਹੋਇਆ ਕਿ ਠੰਡ ਨਾ ਲੱਗ ਜਾਵੇ, ਕਿਉਂਕਿ ਹਵਾ ਹਵਾ ਕਾਫੀ ਠੰਡੀ ਚੱਲ ਰਹੀ ਹੈ। ਤੇ ਬੱਚੇ ਨੂੰ ਹੁਣ ਕਲੀਨਿਕ ਤੇ ਲੈ ਕੇ ਜਾ ਰਹੇ ਆ ਤੇ ਇਹਦਾ ਸਾਰਾ ਟ੍ਰੀਟਮੈਂਟ ਚੱਲੂਗਾ। ਇਹ ਸੱਤ ਅੱਠ ਬੱਚੇ ਨੇ ਟੋਟਲ, ਅੱਠ ਬੱਚਿਆਂ ਚੋਂ ਇੱਕ ਸੀਰੀਅਸ ਸੀਗਾ ਤੇ ਜਿਹੜੇ ਦੂਸਰੇ ਅੱਠ ਬੱਚੇ ਨੇ, ਮੇ ਬੀ ਕਿਉਂਕਿ ਜਿਵੇਂ ਪਾਰਵੋ ਇੱਕ ਬੱਚੇ ਤੋਂ ਦੂਸਰੇ ਬੱਚੇ ਨੂੰ ਫੈਲਦੀ ਹੈ, ਉਹ ਵੀ ਕੱਲ ਤੱਕ ਅਫੈਕਟਡ ਹੋ ਜਾਣ। ਬਟ ਫਿਲਹਾਲ ਇਸ ਬੱਚੇ ਨੂੰ ਲੈ ਕੇ ਜਾ ਰਹੇ ਹਾਂ ਕਿਉਂਕਿ ਕਾਫੀ ਸੀਰੀਅਸ ਸੀਗਾ। ਇਹਨੂੰ ਐਡਮਿਟ ਕਰਵਾਵਾਂਗੇ ਉੱਥੇ ਡਾਕਟਰ ਦੇ ਕੋਲ ਤੇ ਇਹਦਾ ਟ੍ਰੀਟਮੈਂਟ ਚੱਲੂਗਾ। ਤੇ ਕਾਫੀ ਛੋਟਾ ਬੱਚਾ ਆ, ਡੇਢ ਦੋ ਮਤਲਬ ਡੇਢ ਦੋ ਮਹੀਨੇ ਦਾ, ਬਸ ਡੇਢ ਦੋ ਮਹੀਨੇ ਤੋਂ ਵੀ ਛੋਟਾ ਆ। ਤੇ ਉਹਦੇ ਵਿੱਚ ਕਾਫੀ ਘੱਟ ਚਾਂਸਸ ਹੁੰਦੇ ਨੇ, ਬੜੇ ਡੌਗ ਦੇ ਵੀ ਪਾਰਵੋ ਦੇ ਵਿੱਚ ਕਾਫੀ ਘੱਟ ਚਾਂਸਸ ਹੁੰਦੇ ਨੇ ਬਚਣ ਦੇ, ਬਟ ਫੁੱਲ ਟਰਾਈ ਕਰਾਂਗੇ ਕਿ ਬਚ ਸਕੇ। ਤੇ ਜਿਵੇਂ ਵੀ ਹੋਊਗਾ ਤੁਹਾਨੂੰ ਅਪਡੇਟ ਦਿਖਾਉਂਦੇ ਹਾਂ। ਹੁਣ ਕਲੀਨਿਕ ਤੇ ਲੈ ਕੇ ਜਾ ਰਹੇ ਹਾਂ ਤੇ ਹੁਣੇ ਡ੍ਰਿਪ ਲਗਵਾਵਾਂਗੇ। ਡ੍ਰਿਪ ਲਗਵਾ ਕੇ ਫਿਰ ਜਿਵੇਂ ਵੀ ਹੋਊਗਾ, ਇੱਕ ਵਾਰ ਪਹਿਲਾਂ ਬਲੱਡ ਟੈਸਟ ਹੋਊਗਾ, ਬਲੱਡ ਟੈਸਟ ਤੋਂ ਬਾਅਦ ਡ੍ਰਿਪ ਲੱਗੂਗੀ, ਫਿਰ ਜਿਵੇਂ ਵੀ ਹੋਊਗਾ ਉਸ ਹਿਸਾਬ ਨਾਲ ਟ੍ਰੀਟਮੈਂਟ ਚੱਲੂਗਾ। ਬਾਕੀ ਅਹ ਦੇਖਦੇ ਹਾਂ, ਅਰਦਾਸ ਤਾਂ ਇਹੀ ਹੈ ਕਿ ਬੱਚਾ ਬਚ ਜਾਵੇ ਤੇ ਬਾਕੀ ਵੀ ਸਾਰੇ ਸੇਫ ਰਹਿਣ, ਕਿਉਂਕਿ ਜਿਹੜੇ ਦੂਸਰੇ ਸੱਤ ਬੱਚੇ ਨੇ ਉਹਨਾਂ ਨੂੰ ਵੀ ਪਾਰਵੋ ਫੋਰ ਸ਼ੋਰ ਹੋਊਗੀ, ਕਿਉਂਕਿ ਇੱਕ ਬੱਚੇ ਤੋਂ ਦੂਸਰੇ ਬੱਚੇ ਨੂੰ ਫੈਲਦੀ ਹੈ। ਤੇ ਉਹਨਾਂ ਨੂੰ ਕੱਲ ਮਾਰਨਿੰਗ ਤੱਕ ਇੱਕ ਵਾਰ ਅਹ, ਆਪਣੇ ਵਿਜ਼ਨ ਦੇ ਅੰਡਰ ਰੱਖਦੇ ਆ ਤੇ ਜਿਵੇਂ ਵੀ ਹੋਊਗਾ ਉਹਨਾਂ ਨੂੰ ਵੀ ਕੱਲ ਜੇ ਲੋੜ ਪਈ ਤਾਂ ਡਾਕਟਰ ਦੇ ਕੋਲ ਐਡਮਿਟ ਕਰਵਾ ਕੇ ਉਹਨਾਂ ਦਾ ਵੀ ਟ੍ਰੀਟਮੈਂਟ ਸ਼ੁਰੂ ਕਰਵਾਵਾਂਗੇ। ਤੇ ਮੈਂ ਆਹੀ ਗੱਲ ਕਹਿਣਾ ਚਾਹੁੰਦਾ ਕਿ ਜਿਵੇਂ ਹੁਣ ਇਹ ਅੱਠ ਬੱਚੇ ਨੇ ਤੇ ਚੌਵੀ ਪੱਚੀ ਹਜ਼ਾਰ ਰੁਪਏ ਦਾ ਖਰਚਾ ਆਇਆ, ਤੇ ਮੈਂ ਸਭ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਏਰੀਏ ਦੇ ਵਿੱਚ ਸਟੈਰਲਾਈਜੇਸ਼ਨ ਨੂੰ ਥੋੜਾ ਜਿਹਾ ਪ੍ਰਮੋਟ ਕਰੋ। ਹੁਣ ਤੁਸੀਂ ਖੁਦ ਸੋਚੋ ਕਿ ਜਿਵੇਂ ਅੱਠ ਬੱਚੇ ਨੇ, ਪੱਚੀ ਤੀਹ ਹਜ਼ਾਰ ਰੁਪਏ ਇਹਨਾਂ ਤੇ ਲੱਗ ਗਿਆ। ਪੱਚੀ ਤੀਹ ਹਜ਼ਾਰ ਰੁਪਇਆ ਜੇ ਉਹੀ ਉਹਨਾਂ ਦੀ ਸਟੈਰਲਾਈਜੇਸ਼ਨ ਕਰਵਾ ਕੇ ਉਹਨਾਂ ਦੇ ਉੱਤੇ, ਉਹਨਾਂ ਦਾ ਧਿਆਨ ਰੱਖਣ ਦੇ ਉੱਤੇ ਲਾਏ ਜਾਣ, ਉਹਨਾਂ ਨੂੰ ਵਧੀਆ ਡਾਈਟ ਦਿੱਤੀ ਜਾਵੇ, ਉਹਨਾਂ ਦੇ ਕੰਬਲ ਵਿਛਾਏ ਜਾਣ, ਉਹਨਾਂ ਦਾ ਧਿਆਨ ਰੱਖਿਆ ਜਾਵੇ, ਉਹ ਕਿੰਨਾ ਫਾਇਦੇਮੰਦ ਹੋਊਗਾ ਨਾ। ਕਿਉਂਕਿ ਹੁਣ ਦੇਖੋ, ਹੁਣ ਇਹਦੀ ਕੋਈ ਗਰੰਟੀ ਨਹੀਂ ਹੈਗੀ ਕਿ ਇਹ ਬਚੂਗਾ ਕਿ ਨਹੀਂ। ਇੱਕ ਡਾਕਟਰ ਦੀ ਕੋਸ਼ਿਸ਼ ਹੈ, ਇੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉੱਥੇ ਲੈ ਗਏ, ਬਾਕੀ ਇਹਦੀ ਕਿਸਮਤ, ਬਾਕੀ ਰੱਬ, ਹਨਾ। ਤੇ ਅਸੀਂ ਅਰਦਾਸ ਕਰ ਸਕਦੇ ਹਾਂ, ਇੱਕ ਟ੍ਰੀਟਮੈਂਟ ਪ੍ਰੋਵਾਈਡ ਕਰ ਸਕਦੇ ਹਾਂ। ਤੇ ਉਹੀ ਗੱਲ ਹੈ ਕਿ ਸਟੈਰਲਾਈਜੇਸ਼ਨ ਨੂੰ ਪਲੀਜ਼ ਪ੍ਰਮੋਟ ਕਰੋ। ਹਾਂ ਠੀਕ ਹੈ, ਇੱਕ ਨੇਚਰ ਨਾਲ ਕਹਿ ਸਕਦੇ ਹਾਂ ਕਿ ਖਿਲਵਾੜ ਹੈ, ਬਟ ਕਿਸੇ ਦੀ ਜਾਨ ਤੋਂ ਉੱਤੇ ਨਹੀਂ ਹੈਗਾ। ਸਟੈਰਲਾਈਜੇਸ਼ਨ ਦੇ ਬੈਨੀਫਿਟਸ ਹੀ ਨੇ ਕਿ ਉਸ ਡੌਗ ਦੀ ਵੀ ਉਮਰ ਵਧੂਗੀ ਜਿਹਨੂੰ ਸਟੈਰਲਾਈਜੇਸ਼ਨ ਹੈ। ਐਂਡ ਇੱਕ ਫੀਮੇਲ ਡੌਗ ਨੂੰ ਤੁਸੀਂ ਦੇਖਿਆ ਹੀ ਹੈ, ਛੇ ਛੇ ਸੱਤ ਸੱਤ ਕੁੱਤੇ ਤੰਗ ਕਰਦੇ ਨੇ ਵਿਚਾਰੇ। ਉਹ ਦੋਨੇ ਨਾਰਮਲ ਰਹਿਣਗੇ, ਦੋਨਾਂ ਦੇ ਹਾਰਮੋਨਸ ਕੰਟਰੋਲ ਰਹਿਣਗੇ, ਐਂਗਰ ਨਹੀਂ ਆਊਗਾ। ਤੇ ਜੇ ਲਿਮਿਟਿਡ ਹੋਣਗੇ ਤਾਂ ਲਿਮਿਟਿਡ ਨੂੰ ਲੋਕ ਵੀ ਪਿਆਰ ਕਰਨਗੇ, ਇਹ ਵੀ ਲੋਕਾਂ ਨੂੰ ਪਿਆਰ ਕਰਨਗੇ, ਕਿਉਂਕਿ ਖਾਣਾ ਪ੍ਰੋਪਰ ਮਿਲੂਗਾ। ਖਾਣੇ ਕਰਕੇ ਲੋਕ ਅਹ, ਆ, ਜਾਨਵਰ ਗੁੱਸੇ ਦੇ ਵਿੱਚ ਆਉਂਦਾ ਆ ਕਿ ਖਾਣਾ ਨਹੀਂ ਮਿਲਦਾ, ਲੋਕ ਮਾਰਦੇ ਨੇ। ਤੇ ਜੇ ਆਹ ਸਭ ਚੀਜ਼ਾਂ ਨਹੀਂ ਹੋਊਗੀਆਂ ਤਾਂ ਜੜ ਖੁਦ ਹੀ ਖਤਮ ਹੋ ਜਾਊਗੀ। ਤੇ ਇਹ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਕੀ ਪਤਾ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਹਨੂੰ ਕਿਹਨੂੰ ਇਹ ਚੀਜ਼ ਹਿੱਟ ਹੋ ਜਾਣੀ ਹੈ ਤੇ ਉਹ ਇਹ ਸੇਵਾ ਦੇ ਵਿੱਚ ਆ ਕੇ ਰੁੱਝ ਜਾਵੇ, ਹਨਾ ਜੀ। ਇਹ ਵੀ ਇਹ ਇਹ ਵੀ ਇਨਸਾਨਾਂ ਵਰਗੇ ਹੀ ਨੇ ਜੀ, ਬਸ ਬੋਲ ਨਹੀਂ ਸਕਦੇ ਤੇ ਚਾਰ ਪੈਰਾਂ ਤੇ ਚੱਲਦੇ ਨੇ। ਦਿਲ ਤਾਂ ਇਹਨਾਂ ਦੇ ਵਿੱਚ ਵੀ ਉਹੀ ਹੈ, ਖੂਨ ਤਾਂ ਇਹਨਾਂ ਦੇ ਵਿੱਚ ਵੀ ਉਹੀ ਰਗਦਾ। ਜੇ ਕਿਰਾ ਇਹ ਬੋਲ ਸਕਦੇ ਹੁੰਦੇ, ਆਪਣਾ ਦੁੱਖ ਦਰਦ ਦੱਸ ਸਕਦੇ ਹੁੰਦੇ, ਫਿਰ ਵਧੀਆ ਹੁੰਦਾ। ਜੇ ਆਪਾਂ ਇਹਨਾਂ ਨੂੰ ਸਮਝਾ ਸਕਦੇ, ਨਹੀਂ ਸਮਝਾ ਸਕਦੇ, ਪਿਆਰ ਹੈ, ਬਟ ਪਿਆਰ ਹਰ ਇੱਕ ਬੰਦੇ ਨੂੰ ਸਮਝਾ ਦਿੰਦੀ ਹੈ ਹਰ ਇੱਕ ਚੀਜ਼ ਨੂੰ। ਹਰ ਇੱਕ ਯੂਨੀਵਰਸ ਦੇ ਵਿੱਚ ਜੇ ਆਪਾਂ ਹਰ ਇੱਕ ਚੀਜ਼ ਨੂੰ ਪਿਆਰ ਕਰਾਂਗੇ ਨਾ, ਤਾਂ ਉਹ ਆਪਾਂ ਨੂੰ ਲਵ ਬੈਕ ਜ਼ਰੂਰ ਕਰੂਗੀ। ਤੇ ਇਹਨਾਂ ਦਾ ਵੀ ਯੂਨੀਵਰਸ ਦੇ ਵਿੱਚ ਬਹੁਤ ਬੜਾ ਰੋਲ ਹੈ। ਜੇ ਆਪਾਂ ਕਹੀਏ ਕਿ ਆਪਾਂ ਇਹਨਾਂ ਨੂੰ ਖਤਮ ਕਰਕੇ ਚੰਗੇ ਤਰੀਕੇ ਨਾਲ ਰਹਿ ਲਾਂਗੇ, ਨਹੀਂ। ਚਾਈਨਾ ਦੇ ਹਾਲ ਦੇਖੇ ਨਹੀਂ ਜੀ ਤੁਸੀਂ, ਬਸ ਜੋ ਕੁਝ ਹੁੰਦਾ ਆ, ਤੇ ਆਏ ਦਿਨ ਕੋਈ ਨਾ ਕੋਈ ਮਹਾਮਾਰੀ ਆਈ ਹੁੰਦੀ ਹੈ, ਆਏ ਦਿਨ ਕੋਈ ਨਾ ਕੋਈ ਭੂਕੰਪ, ਸੁਨਾਮੀ ਆਈ ਹੁੰਦੀ ਹੈ। ਤੇ ਇਹੀ ਹੈ, ਇਹਨਾਂ ਨੂੰ ਪਿਆਰ ਕਰੋ, ਨੇਚਰ ਕੁਦਰਤ ਦੇ ਹਿੱਸੇ ਨੇ। ਸਤਿ ਸ਼੍ਰੀ ਅਕਾਲ।
ਬਿਲਕੁਲ ਠੀਕ ਹੈ ਹੁਣ ਬੱਚਾ ਤੇ ਰਿਲੀਜ਼ ਕਰਨ ਜਾ ਰਿਹਾ ਵਾ ਟਿੱਡੂ। ਹਾਂ, ਇਹਨੂੰ ਹੁਣੇ ਖਾਣਾ ਵੀ ਪਾਇਆ ਸੀਗਾ ਤੇ ਖਾਣਾ ਵੀ ਪ੍ਰੋਪਰ ਖਾ ਗਿਆ ਇਹ, ਰਿਕਵਰੀ ਵਾਲਾ ਫੂਡ ਪਾਇਆ ਸੀਗਾ ਇਹਨੂੰ ਤੇ ਬਿਲਕੁਲ ਠੀਕ ਹੈ ਹੁਣ। ਤੇ ਲੋਕੇਸ਼ਨ ਤੇ ਛੱਡਣ ਜਾ ਰਹੇ ਤੇ ਤੁਹਾਨੂੰ ਲੋਕੇਸ਼ਨ ਤੇ ਛੱਡ ਕੇ ਵੀਡੀਓ ਦਿਖਾਉਂਦੇ ਆ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਕਰਿਓ।
ਭਾਦਸੋ ਬੀੜ ਟੀਮ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਨੇ ਮਿਲ ਕੇ ਰੈਸਕਿਊ ਕੀਤਾ ਸੀਗਾ ਤੇ ਹੁਣ ਜਮਾ ਹੀ ਠੀਕ ਹੈ, ਰਿਲੀਜ਼ ਕਰਤਾ ਜੀ। ਇਹਨੂੰ ਖਾਣਾ ਖਿਲਾ ਕੇ ਹੁਣ ਉਰੇ ਛੱਡਤਾ। ਜੈ ਸ਼੍ਰੀ ਰਾਮ। ਹੂੰ ਆਜਾ। ਚੱਲਿਆ ਸੀਗਾ ਜੀ, ਇਹ ਕਹਿੰਦਾ ਮੈਂ ਨਾਲੇ ਜਾਣਾ। ਹੁਣ ਤੈਨੂੰ ਕਿੱਥੇ ਲੈ ਕੇ ਜਾਈਏ? ਬਸ ਜਾ, ਲੈ ਆ ਗਿਆ ਤੇਰਾ ਘਰ। Bye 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 bye. ਉਹ ਦੇਖੋ ਅੜਦੇ ਹੀ ਨਹੀਂ, ਅੜਦੇ ਨਹੀਂ, ਕਹਿੰਦਾ ਨਾਲ ਲੈ ਕੇ ਜਾਓ ਹੁਣ ਮੈਨੂੰ। ਗਿਆ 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 ਗਿਆ।